ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਮੋਟੀ ਹਰੀ ਮਿਰਚ ਦੀ ਸਬਜ਼ੀ। ਤੁਸੀਂ ਅਚਾਰ ਤਾਂ ਬਹੁਤ ਵਾਰੀ ਖਾਧਾ ਹੋਊਗਾ, ਪਰ ਇਹਦੀ ਤੁਸੀਂ ਸਬਜ਼ੀ ਨਹੀਂ ਖਾਧੀ ਹੋਊਗੀ। ਅੱਜ ਮੈਂ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਦੀ ਸਬਜ਼ੀ ਬਣਾਉਣੀ ਦੱਸਾਂਗੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਮੇਰੀ ਵੀਡੀਓ ਜੇ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗਦੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਹਾਂਜੀ, ਇੱਥੇ ਆਪਾਂ ਅੱਧਾ ਕਿਲੋ ਲਈਆਂ ਨੇ ਮੋਟੀਆਂ ਹਰੀਆਂ ਮਿਰਚਾਂ, ਠੀਕ ਹੈ ਜੀ। ਇਹ ਅਚਾਰ ਵਾਲੀ ਮਿਰਚ ਹੁੰਦੀ ਹੈ, ਆਪਾਂ ਉਹ ਲਈ ਆ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ। ਤੇ ਇੱਧਰ ਲਏ ਆ ਜੀ ਆਪਾਂ ਆਲੂ, ਆਲੂਆਂ ਨੂੰ ਆਪਾਂ ਉਬਾਲ ਲਵਾਂਗੇ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਧਰ ਆਪਾਂ ਆਲੂ ਉਬਾਲ ਲਏ ਆ ਜੀ ਤੇ ਇੱਧਰ ਆਪਾਂ ਹਰੀਆਂ ਮਿਰਚਾਂ ਵੀ ਧੋ ਲਈਆਂ ਸੀ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਕੱਟ ਲਗਾਵਾਂਗੇ। ਦੇਖੋ, ਆਪਾਂ ਨਾ ਇਸ ਤਰ੍ਹਾਂ ਕੱਟ ਲਗਾ ਲੈਣਾ ਹੈ, ਚੀਰੇ ਲਗਾ ਲੈਣੇ ਇਹਨਾਂ ਨੂੰ। ਤੇ ਵਿੱਚੋਂ ਨਾ ਇਹ ਜਿਹੜੇ ਬੀਜ ਆ, ਇਹ ਆਪਾਂ ਹਲਕੇ ਜਿਹੇ ਹੱਥਾਂ ਨਾਲ ਇਦਾਂ ਇਹ ਬਿਲਕੁਲ ਹਲਕਾ ਹਲਕਾ ਜਿਹਾ ਕਰਕੇ ਇਹ ਕੱਢ ਦੇਣੇ, ਠੀਕ ਹੈ ਜੀ। ਅਗਰ ਆਪਾਂ ਜ਼ਿਆਦਾ ਤੇਜ਼ ਉਹਦੇ ਨਾਲ ਕਰਾਂਗੇ ਤਾਂ ਇਹ ਨਾ ਮਿਰਚ ਜਿਹੜੀ ਦੂਜੇ ਪਾਸੇ ਉਹ ਵੀ ਫਟ ਜੂਗੀ। ਇਸ ਕਰਕੇ ਨਾ ਆਪਾਂ ਨੇ ਹਲਕੇ ਜਿਹੇ ਹੱਥਾਂ ਨਾਲ ਇਹਦੇ ਜਿਹੜੇ ਬੀਜ ਆ ਉਹ ਹਟਾ ਦੇਣੇ, ਠੀਕ ਹੈ ਜੀ। ਦੇਖੋ, ਇਦਾਂ ਆਪਾਂ ਇਹਦੇ ਬੀਜ ਸਾਰੇ ਹਟਾ ਦਿੱਤੇ ਆ। ਇਸ ਤਰ੍ਹਾਂ ਆਪਾਂ ਦੂਜੇ ਪਾਸੇ ਤੋਂ ਵੀ ਦੇਖੋ ਇਹ ਫਟੀ ਨਹੀਂ ਹੈਗੀ। ਇਦਾਂ ਹਲਕੇ ਜਿਹੇ ਹੱਥਾਂ ਦੇ ਨਾਲ ਹੀ ਆਪਾਂ ਬੀਜ ਕੱਢੇ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਬੀਜ ਕੱਢ ਕੇ ਤਿਆਰ ਕਰ ਲਵਾਂਗੇ। ਦੇਖੋ ਜੀ, ਇੱਧਰ ਆਪਾਂ ਨੇ ਮਿਰਚਾਂ ਨੂੰ ਚੀਰੇ ਲਗਾ ਕੇ ਤੇ ਬੀਜ ਕੱਢ ਕੇ ਸਾਰੀਆਂ ਮਿਰਚਾਂ ਆਪਾਂ ਤਿਆਰ ਕਰ ਲਈਆਂ ਨੇ। ਤੇ ਇੱਧਰ ਆਪਾਂ ਆਲੂ ਮੈਸ਼ ਕਰਾਂਗੇ। ਸਾਰੇ ਆਲੂ ਆਪਾਂ ਮੈਸ਼ ਕਰ ਲਵਾਂਗੇ ਜੀ। ਦੇਖੋ ਜੀ, ਆਲੂ ਆਪਾਂ ਮੈਸ਼ ਕਰ ਲਏ। ਇਹਦੇ ਵਿੱਚ ਪਾਵਾਂਗੇ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼, ਹਰਾ ਧਨੀਆ ਪਾ ਦੇਵਾਂਗੇ ਜੀ। ਇਹ 'ਚ ਪਾਵਾਂਗੇ ਆਪਾਂ 2-3 ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਕਿਉਂਕਿ ਇਹ ਜਿਹੜੀਆਂ ਆਪਾਂ ਮਿਰਚਾਂ ਬਣਾਵਾਂਗੇ ਨਾ, ਇਹ ਵਾਲੀਆਂ ਜਿਹੜੀਆਂ ਮਿਰਚਾਂ ਨੇ, ਇਹ ਨਾ ਹਲਕੀ ਜਿਹੀ ਕੌੜੀ ਹੁੰਦੀ ਹੈ, ਇਹ ਜ਼ਿਆਦਾ ਕੌੜੀ ਨਹੀਂ ਹੁੰਦੀ, ਸ਼ਿਮਲਾ ਮਿਰਚ ਵਾਂਗੂ ਹੀ ਹੁੰਦੀ ਹੈ ਇਹ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਥੋੜਾ ਜਿਹਾ ਭੁੱਜਿਆ ਹੋਇਆ ਜੀਰੇ ਦਾ ਪਾਊਡਰ, ਤਵੇ ਉੱਤੇ ਰੋਸਟ ਕਰਕੇ ਮੈਂ ਇਹਨੂੰ ਪੀਸ ਲਿਆ ਸੀ। ਸਵਾਦ ਅਨੁਸਾਰ ਪਾ ਦੇਵਾਂਗੇ ਜੀ ਇਹਦੇ ਵਿੱਚ ਆਪਾਂ ਨਮਕ, ਥੋੜੀ ਜਿਹੀ ਪਾਵਾਂਗੇ ਜੀ ਆਪਾਂ ਹਲਦੀ, ਸਿਰਫ ਰੰਗ ਬਟਾਉਣ ਦੇ ਲਈ। ਥੋੜੀ ਜਿਹੀ ਆਪਾਂ ਕਸੂਰੀ ਮੇਥੀ ਪਾ ਦੇਵਾਂਗੇ, ਇਹਦੇ ਨਾਲ ਵੀ ਫਲੇਵਰ ਬਹੁਤ ਵਧੀਆ ਆਉਂਦਾ ਏ। ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ, ਇਹਦੇ ਨਾਲ ਕੀ ਹੈ, ਚਟਪਟੀਆਂ ਮਿਰਚਾਂ ਜਿਹੜੀਆਂ ਬਣ ਕੇ ਤਿਆਰ ਹੋਣਗੀਆਂ। ਇਹ ਪਾਵਾਂਗੇ ਜੀ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ, ਇੱਕ ਨਿੰਬੂ ਦਾ ਰਸ ਪਾ ਦੇਵਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਹੁਣ ਸਾਰੀਆਂ ਚੀਜ਼ਾਂ ਨੂੰ ਕਰ ਲਵਾਂਗੇ ਆਪਾਂ ਮਿਕਸ। ਦੇਖੋ ਜੀ, ਆਪਾਂ ਧਨੀਆ ਪਾਊਡਰ ਪਾਉਣਾ ਭੁੱਲ ਗਏ ਸੀ, ਆਪਾਂ ਥੋੜਾ ਜਿਹਾ ਧਨੀਆ ਪਾਊਡਰ ਵੀ ਪਾ ਲਵਾਂਗੇ। ਦੇਖੋ ਜੀ, ਇੱਧਰ ਆਪਾਂ ਮਿਰਚ ਲੈ ਲਈ ਆ ਤੇ ਆਪਾਂ ਹੱਥ ਚੰਗੀ ਤਰ੍ਹਾਂ ਆਪਣੇ ਸਾਫ਼ ਕੀਤੇ ਹੋਏ ਆ, ਠੀਕ ਹੈ ਜੀ। ਤੇ ਆਪਾਂ ਇਦਾਂ ਮਸਾਲਾ ਲੈਣਾ ਹੈ ਤੇ ਮਿਰਚ ਨੂੰ ਚੰਗੀ ਤਰ੍ਹਾਂ ਦੇ ਨਾਲ ਭਰ ਦੇਣਾ ਹੈ, ਕੋਈ ਕੰਜੂਸੀ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਤੁੰਨ ਤੁੰਨ ਕੇ ਆਪਾਂ ਨੇ ਭਰ ਦੇਣਾ, ਠੀਕ ਹੈ ਜੀ। ਇਹ ਦੇਖੋ ਜੀ, ਆਪਾਂ ਭਰ ਦਿੱਤੀ ਹੈ ਮਿਰਚ। ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਭਰ ਲੈਣੀਆਂ ਨੇ।
ਦੇਖੋ ਜੀ, ਇਹ ਜਿਹੜਾ ਮਸਾਲਾ ਇਹਦਾ, ਇਹ ਇੰਨਾ ਕੁ ਜ਼ਿਆਦਾ ਚਟਪਟਾ ਤੇ ਟੇਸਟੀ ਆ, ਚਾਹੇ ਤੁਸੀਂ ਇਸ ਤਰ੍ਹਾਂ ਹੀ ਖਾ ਲਓ, ਬਹੁਤ ਹੀ ਜ਼ਿਆਦਾ ਇਹ ਸਵਾਦ ਮਸਾਲਾ ਜਿਹੜਾ ਬਣ ਕੇ ਤਿਆਰ ਹੋਇਆ ਏ। ਤੇ ਇਦਾਂ ਹੀ ਆਪਾਂ ਹੁਣ ਸਾਰੀਆਂ ਮਿਰਚਾਂ ਭਰ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਇੱਧਰ ਆਪਾਂ ਸਾਰੀਆਂ ਮਿਰਚਾਂ ਭਰ ਕੇ ਤਿਆਰ ਕਰ ਲਈਆਂ ਜੀ। ਦੇਖੋ ਜੀ, ਇੱਧਰ ਆਪਾਂ ਰੱਖ ਲਈਏ ਕੜਾਹੀ। ਕੜਾਹੀ 'ਚ ਪਾਵਾਂਗੇ ਆਪਾਂ ਥੋੜਾ ਜਿਹਾ ਤੇਲ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ ਜੀ। ਇੱਧਰ ਤੇਲ ਗਰਮ ਹੋ ਗਿਆ ਜੀ, ਇਹਦੇ ਵਿੱਚ ਹੁਣ ਆਪਾਂ ਰੱਖ ਦੇਵਾਂਗੇ ਮਿਰਚਾਂ ਤੇ ਸੇਕ ਆਪਾਂ ਨੇ ਬਿਲਕੁਲ ਘੱਟ ਕਰ ਲਿਆ ਏ। ਸੇਕ ਇੱਥੇ ਵੱਧ ਨਹੀਂ ਕਰਨਾ, ਨਹੀਂ ਤਾਂ ਮਿਰਚ ਜਿਹੜੀ ਸੜ ਜਾਵੇਗੀ। ਬਸ ਇਦਾਂ ਆਪਾਂ ਨੇ ਨਾ ਇਹਦੇ ਵਿੱਚ ਮਿਰਚਾਂ ਰੱਖ ਦੇਣੀਆਂ ਨੇ। ਦੇਖੋ, ਇਦਾਂ ਆਪਾਂ ਨਾ ਸਾਰੀਆਂ ਮਿਰਚਾਂ ਦੇ ਵਿੱਚ ਟਿਕਾ ਲਵਾਂਗੇ ਤੇ ਥੋੜੇ ਜਿਹੇ ਇੱਧਰੋਂ ਸੇਕ ਲੱਗੇ ਤੋਂ ਬਾਅਦ ਫਿਰ ਆਪਾਂ ਨਾ ਅਦਲ ਬਦਲ ਜੀ ਕਰਦੇ ਹੋਏ ਪਲਟ ਲਵਾਂਗੇ। ਅਤੇ ਤੁਸੀਂ ਜਦੋਂ ਵੀ ਇਹਨਾਂ ਨੂੰ ਫਰਾਈ ਕਰਨਾ ਹੈ ਨਾ, ਤੁਸੀਂ ਜਿਹੜਾ ਆਹ ਲੈਣਾ ਹੋਊਗਾ, ਮਤਲਬ ਕੜਾਹੀ ਜਾਂ ਫਰਾਈਂਗ ਪੈਨ ਕੁਝ ਵੀ ਲੈਣਾ ਹੋਊਗਾ ਨਾ, ਫਲੈਟ ਪੈਨ ਲਿਓ। ਉਹਦੇ ਵਿੱਚ ਕੀ ਹੈ ਨਾ, ਇਹ ਆਸਾਨੀ ਦੇ ਨਾਲ ਹੋ ਜਾਣਗੀਆਂ। ਤੇ ਜਦੋਂ ਨੀਚੇ ਵਾਲੀਆਂ ਹੋ ਜਾਣਗੀਆਂ ਨਾ, ਆਪਾਂ ਪਲਟ ਦੇਵਾਂਗੇ ਤੇ ਉੱਪਰ ਵਾਲੀਆਂ ਨੂੰ ਫਿਰ ਆਪਾਂ ਨੀਚੇ ਕਰ ਦੇਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਅਲਟ ਪਲਟ ਜਿਹਾ ਕਰਦੇ ਹੋਏ ਇਹਨਾਂ ਨੂੰ ਸੇਕ ਦੇਵਾਂਗੇ, ਕਿਉਂਕਿ ਮੇਰੇ ਕੋਲ ਹੈਗੀ ਹੈ ਕੜਾਹੀ ਛੋਟੀ ਤੇ ਮਿਰਚਾਂ ਦਾ ਸਾਈਜ਼ ਵੀ ਵੱਡਾ ਹੈ ਤੇ ਮਿਰਚਾਂ ਉਂਝ ਵੀ ਵੱਡੀਆਂ ਵੱਡੀਆਂ ਜਿਹੀਆਂ ਨੇ ਤੇ ਜ਼ਿਆਦਾ ਨੇ ਮਿਰਚਾਂ, ਇਸ ਕਰਕੇ ਆਪਾਂ ਥੋੜਾ ਜਿਹਾ ਐਡਜਸਟ ਕਰਾਂਗੇ, ਠੀਕ ਹੈ ਜੀ। ਦੇਖੋ, ਹੁਣ ਜਿਹੜੀਆਂ ਨੀਚੇ ਵਾਲੀਆਂ ਸੀ ਨਾ, ਉਹਨਾਂ ਨੂੰ ਆਪਾਂ ਇਦਾਂ ਉੱਪਰ ਜਿਹੇ ਨੂੰ ਕਰ ਲਵਾਂਗੇ। ਇਹ ਥੋੜਾ ਜਿਹਾ ਔਖਾ ਹੈ, ਪਰ ਨਾ ਜਦੋਂ ਤੁਸੀਂ ਫਲੈਟ ਪੈਨ ਲਓਗੇ ਔਰ ਮਿਰਚਾਂ ਘੱਟ ਹੋਣਗੀਆਂ, ਤੁਹਾਡੇ ਕੋਲ ਬਹੁਤ ਆਸਾਨੀ ਨਾਲ ਹੋ ਜੂਗੀਆਂ। ਇਹ ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਇਸ ਤਰ੍ਹਾਂ ਨਾ ਜਦੋਂ ਇਹਦੀ ਸਕਿਨ ਜਿਹੜੀ ਸੌਫਟ ਜਿਹੀ ਹੋਣ ਲੱਗ ਜਾਵੇ ਤਾਂ ਤੁਸੀਂ ਪਾਸਾ ਇਹਦਾ ਅਲਟ ਪਲਟ ਕਰ ਦੇਣਾ। ਹੁਣ ਇਦਾਂ ਹੀ ਅਲਟ ਪਲਟ ਕਰਨ ਤੋਂ ਬਾਅਦ, ਸਾਰੀਆਂ ਮਿਰਚਾਂ ਸੇਕਣ ਤੋਂ ਬਾਅਦ ਮੈਂ ਤੁਹਾਨੂੰ ਫਿਰ ਦਿਖਾਉਂਦੀ ਆ। ਦੇਖੋ ਜੀ, 10 ਕੁ ਮਿੰਟ ਬਾਅਦ ਇਹ ਇਸ ਤਰ੍ਹਾਂ ਦੀਆਂ ਹੋਈਆਂ ਨੇ ਤੇ ਨਾ ਆਪਾਂ ਇੱਕ ਵਾਰੀ ਅਲਟ ਪਲਟ ਜਿਹਾ ਕਰ ਦਿੱਤੀਆਂ ਸੀ ਤੇ ਆਪਾਂ ਸੇਕ ਜਿਹੜਾ ਬਿਲਕੁਲ ਘੱਟ ਤੇ ਰੱਖਿਆ ਹੋਇਆ ਏ, ਨਹੀਂ ਤਾਂ ਇੱਕਦਮ ਸੜ ਜਾਣਗੀਆਂ। ਤੇ ਇਦਾਂ ਘੱਟ ਸੇਕ ਦੇ ਉੱਤੇ ਹੀ ਆਪਾਂ ਇਹਨਾਂ ਨੂੰ ਫਰਾਈ ਕਰਨਾ ਏ। ਤੇ ਦੇਖੋ, ਇਹ ਬਹੁਤ ਵਧੀਆ ਸੌਫਟ ਜੀਆਂ ਹੋ ਰਹੀਆਂ ਨੇ। ਥੋੜਾ ਜਿਹਾ ਸੇਕ ਆਪਾਂ ਇਹਨਾਂ ਨੂੰ ਹੋਰ ਲੱਗਣ ਦੇਵਾਂਗੇ ਜੀ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਆ। ਇਹਨਾਂ ਨੂੰ ਬਣਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੀਆਂ ਨੇ। ਦੇਖੋ ਜੀ, ਇੱਧਰ ਆਪਣੀ ਮਿਰਚੀ ਹੋ ਗਈ ਹੈ ਤਿਆਰ, ਆਲੂ ਭਰਮਾ ਮਿਰਚੀ ਤਿਆਰ ਹੈ ਜੀ। ਬਹੁਤ ਹੀ ਲਾਜਵਾਬ, ਟੇਸਟੀ, ਚਟਪਟੀ ਅਤੇ ਡਿਲੀਸ਼ੀਅਸ ਆਪਣੀ ਰੈਸਪੀ ਇਹ ਤਿਆਰ ਹੈ ਜੀ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਰੈਸਪੀ ਨੂੰ ਤੁਸੀਂ ਭਟੂਰੇ, ਨਾਨ, ਪੂਰੀਆਂ, ਰੋਟੀ, ਪਰਾਂਠਾ, ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਖਾ ਸਕਦੇ ਹੋ। ਮੈਂ ਇਹ ਗੱਲ ਦੀ ਗਾਰੰਟੀ ਲੈਂਦੀ ਹਾਂ, ਜੇਕਰ ਤੁਸੀਂ ਇੱਕ ਵਾਰ ਇਸ ਨੂੰ ਬਣਾ ਲਿਆ ਨਾ, ਤੁਸੀਂ ਦੋ ਦੀ ਥਾਂ ਤੇ ਚਾਰ ਰੋਟੀਆਂ ਖਾਓਗੇ। ਇਹ ਇੰਨੀ ਕੁ ਜ਼ਿਆਦਾ ਸਵਾਦ ਬਣਦੀ ਹੈ। ਇਹ ਅਸੀਂ ਦੂਜੀ ਵਾਰੀ ਬਣਾਈ ਹੈ ਜੀ। ਬਹੁਤ ਹੀ ਵਧੀਆ ਰੈਸਪੀ ਹੈ ਇਹ ਤੇ ਬਹੁਤ ਘੱਟ ਸਮੇਂ ਵਿੱਚ ਬਣ ਜਾਣ ਵਾਲੀ ਇਹ ਰੈਸਪੀ ਹੈ ਜੀ, ਠੀਕ ਹੈ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰਨਾ ਨਾ ਭੁੱਲਣਾ। ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।